ਤੰਨਾ ਹੋ ਗਈਆਂ ਕਿਸ਼ਤਾਂ ਲੇਟ ਮੇਰੀਆਂ ਐ ਹੋ ਗਈਆਂ ਕਿਸ਼ਤਾਂ ਲੇਟ ਮੇਰੀਆਂ ਤੰਨਾ ਹੋ ਗਈਆਂ ਕਿਸ਼ਤਾਂ ਲੇਟ ਮੇਰੀਆਂ ਬੇਵਸੀ ਇਸੇ ਗੱਲਾਂ ਡਰਦੀ ਵੇ ਲੱਗ ਜਾਵੇ ਨਾ ਪਲਾਂਟੀ ਕਿਸੇ ਗੱਲ ਤੋਂ ਤੂੰ ਐਤਕੀ ਕਮੇਟੀ ਭਰਦੀ ਵੇ ਐਤਕੀ ਕਮੇਟੀ ਭਰਦੇ ਆ ਜੀਓ ਐ ਕਿਸ਼ਤਾਂ ਭਰਨ ਹੱਕ ਹੈ ਮੇਰਾ ਹਰ ਹੁੰਦੀਆਂ ਨਹੀਂ ਕਮਾਈਆਂ ਵੇ ਹੁਣੇ ਤੱਕ ਤਾਂ ਸਭ ਟੈਮ ਉਤੇ ਭਰੀਆਂ ਜਿੱਥੇ ਜਿੱਥੇ ਵੀ ਪਾਈਆਂ ਵੇ ਹਏ ਇਤ ਕੀ ਵੇ ਪੈਸੇ ਕਿਤੋਂ ਬਣੇ ਨਾ ਹਏ ਇਤ ਕੀ ਵੇ ਪੈਸੇ ਕਿਤੋਂ ਬਣੇ ਨਾ ਹਏ ਤੇ ਕੀਵੇਂ ਪੈਸੇ ਕਿਤੋਂ ਬਣੇ ਨਾ ਤੇ ਤੂੰ ਹੀ ਕੋਈ ਹਿਲਾ ਕਰ ਦੇਈ ਵੇ ਲੱਗ ਜਾਵੇਂ ਨਾ ਬਲਾਂਟੀ ਕਿਸੇ ਕੱਲ ਤੋਂ ਤੂੰ ਐਦਿ ਕੀ ਕਮੇਟੀ ਭਰ ਦੇਈ ਹਏ ਵੇ ਐਦਿ ਕੀ ਕਮੇਟੀ ਭਰ ਦੇਈ